ਸਰ, ਅੱਜ ਦਾ ਜੋ ਮੇਨ ਨਾਕਾਬੰਦੀ ਕੀਤੀ ਗਈ ਹੈ ਸ਼ਹਿਰ ਦੇ ਵਿੱਚ, ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਅੱਜ ਜਿਹੜੀ ਨਾਕਾਬੰਦੀ ਕੀਤੀ ਗਈ ਆ, ਇਹ ਰੂਟੀਨ ਵਾਲੀ ਨਾਕਾਬੰਦੀ ਆ। ਕੋਈ ਇਹਦੇ 'ਚ ਇਹੋ ਹੀ ਇਹਦਾ ਮੋਟਿਵ ਇਹਦਾ ਇਹੋ ਹੀ ਆ ਵੀ ਲੋਕਾਂ ਦੇ ਵਿੱਚ ਜਿਹੜਾ ਆ ਸੁਖਾਵਾਂ ਮਾਹੌਲ ਬਣਿਆ ਰਵੇ, ਲੋਕਾਂ 'ਚ ਪੁਲਿਸ ਪ੍ਰਤੀ ਜਿਹੜੀ ਹੈ ਕੌਨਫੀਡੈਂਸ ਬਣਿਆ ਰਵੇ, ਲਾਅ ਐਂਡ ਆਰਡਰ ਮੇਨਟੇਨ ਰਵੇ, ਜਿਹੜੇ ਮਾੜੇ ਅਨਸਰ ਆ ਉਹਨਾਂ ਨੂੰ ਨੱਥ ਪਾਈ ਜਾ ਸਕੇ।
ਨਾਕੇ ਲਗਾਏ ਗਏ ਤੇ ਲੋਕਾਂ ਨੂੰ ਕਿਸ ਤਰ੍ਹਾਂ ਅਵੇਅਰ ਕੀਤਾ ਜਾਂਦਾ?
ਉਹ ਪਾਰਟਿਕੂਲਰਲੀ ਜਿਹੜਾ ਮੁਕਤਸਰ ਸਿਟੀ ਦੇ ਵਿੱਚ ਆ, ਸਿਟੀ ਸਬ ਡਿਵੀਜ਼ਨ ਦੇ ਵਿੱਚ ਸਦਰ, ਬਰੂਵਾਲਾ ਤੇ ਮੁਕਤਸਰ ਸਿਟੀ, ਇੱਥੇ ਪ੍ਰੋਪਰ ਨਾਕਾਬੰਦੀ ਕੀਤੀ ਗਈ ਹੈ ਤੇ ਜਿਹੜੇ ਮਾੜੇ ਅਨਸਰ ਆ ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ, ਚਲਾਨ ਕੱਟੇ ਜਾ ਰਹੇ ਲੋਕਾਂ ਦੇ ਜਿਹਨਾਂ ਦੇ ਕੋਈ ਕਾਗਜ਼ ਪੱਤਰ ਨਹੀਂ ਪੂਰੇ ਹੈਗੇ। ਤੇ
ਸਰ, ਲੰਬੀ ਰੋਡ ਦਾ ਕਿਸ ਤਰ੍ਹਾਂ ਦਾ?
ਲੰਬੀ ਮਲੋਟ ਵੱਲ ਵੀ ਪ੍ਰੋਪਰ ਨਾਕਾਬੰਦੀ ਕੀਤੀ ਗਈ ਹੈ। ਜਿਹੜੇ ਕਿੱਲਿਆਂ ਵਾਲੀ ਸਾਈਡ ਹੈ, ਜਿਹੜਾ ਸਟੇਟ ਆਪਣਾ ਲੱਗਦਾ ਉੱਥੇ ਸਟੇਟ ਬਾਰਡਰ ਆ, ਉੱਥੇ ਪ੍ਰੋਪਰ ਨਾਕਾਬੰਦੀ ਕੀਤੀ, ਜਿਹੜੇ ਮਾੜੇ ਅਨਸਰ ਆ ਉਹਨਾਂ ਨੂੰ ਚੈਕਿੰਗ ਕੀਤੀ ਜਾ ਰਹੀ ਹੈ। ਮੇਨ ਇਹਦਾ ਮੋਟਿਵ ਇਹੋ ਹੀ ਆ ਵੀ ਲੋਕਾਂ 'ਚ ਸੁਖਾਵਾਂ ਮਾਹੌਲ ਬਣਿਆ ਰਵੇ, ਲਾਅ ਐਂਡ ਆਰਡਰ ਮੇਨਟੇਨ ਰਵੇ, ਜੇ ਕੋਈ ਡਰੱਗ ਪੈਡਲਰਸ ਜਿਹੜੇ ਹੈਗੇ ਨੇ, ਜਿਹੜੀ ਮੁਹਿੰਮ ਚੱਲ ਰਹੀ ਆ, ਉਹਨੂੰ ਵਧੀਆ ਤਰੀਕੇ ਨਾਲ ਚਲਾਇਆ ਜਾ ਸਕੇ।
ਸਰ, ਇੱਕ ਟ੍ਰੈਫਿਕ ਨੂੰ ਲੈ ਕੇ ਨਾ ਈ ਰਿਕਸ਼ਿਆਂ ਦੀ ਸਮੱਸਿਆ ਤੋਂ ਲੋਕ ਪੀੜਤ ਹੈ, ਕੀ ਪੁਲਿਸ ਕੋਲ ਪਲਾਨ ਹੈ ਜਿਹਦੇ ਕਰਕੇ ਕੁਝ ਲੋਕਾਂ ਨੂੰ ਰਿਲੀਫ ਮਿਲ ਸਕੇ?
ਜੀ ਬਿਲਕੁਲ, ਤੁਸੀਂ ਆਉਣ ਵਾਲੇ ਟਾਈਮ 'ਚ ਤੁਸੀਂ ਦੇਖੋਗੇ ਅਸੀਂ ਇਹਨੂੰ ਪ੍ਰੋਪਰਲੀ ਇਹਨੂੰ ਕਰ ਰਹੇ ਹਾਂ। ਈ ਰਿਕਸ਼ਾ ਜਿਹੜੇ ਚੱਲ ਰਹੇ ਨੇ, ਸਿਵਲ ਪ੍ਰਸ਼ਾਸਨ ਦੇ ਨਾਲ ਮਿਲ ਕੇ ਇਹਨਾਂ ਨੂੰ ਕੋਸ਼ਿਸ਼ ਕਰ ਰਹੇ ਹਾਂ ਵੀ ਇਹਨਾਂ ਦਾ ਰਜਿਸਟਰ ਕੀਤਾ ਜਾਣ ਨੰਬਰ, ਇਹਨਾਂ ਦੇ ਰਜਿਸਟਰ ਨੰਬਰ ਕਰਕੇ ਪ੍ਰੋਪਰ ਇਹਨਾਂ ਦੀ ਯੂਨੀਫਾਰਮ ਵਗੈਰਾ ਕਰਾਈ ਜਾਵੇ ਤੇ ਆਉਣ ਵਾਲੇ ਟਾਈਮ 'ਚ ਤੁਸੀਂ ਇਹਦਾ ਵਧੀਆ ਤਰੀਕੇ ਨਾਲ ਤੁਸੀਂ ਦੇਖੋਗੇ ਸਰ।
ਸਰ, ਇੱਕ ਦੋ ਸਕੂਲਾਂ ਦੀ ਟ੍ਰੈਫਿਕ ਦੀ ਸਮੱਸਿਆ, ਡੇਰਾ ਭਾਈ ਮਸਤਾਨ ਤੇ ਅਕਾਲ ਅਕੈਡਮੀ, ਕੁਝ ਦਿਨ ਪਹਿਲਾਂ ਪ੍ਰੈਸ ਕਾਨਫਰੰਸ ਵਿੱਚ ਚਰਚਾ ਕੀਤੀ ਗਈ ਸੀ, ਉਹਦੇ ਸੰਬੰਧੀ ਡਿਪਾਰਟਮੈਂਟ?
ਬਿਲਕੁਲ, ਇਹਨਾਂ ਨਾਲ ਮੀਟਿੰਗ ਜਿਹੜੇ ਇਹਨਾਂ ਦੇ ਐਡਮਿਨਿਸਟ੍ਰੇਸ਼ਨ, ਇਹਨਾਂ ਨਾਲ ਮੀਟਿੰਗ ਹੋਈ ਹੈ। ਇਹਨਾਂ ਦੇ ਜਲਦੀ ਸਕੂਲ ਟਾਈਮਿੰਗ ਜਿਹੜੀ ਹੈ ਉਹ ਚੇਂਜ ਕੀਤੀ ਜਾ ਰਹੀ ਹੈ ਤੇ ਜਲਦੀ ਹੀ ਜਿਹੜਾ ਟ੍ਰੈਫਿਕ ਦੀ ਜਿਹੜੀ ਸਮੱਸਿਆ ਸ਼ਹਿਰ ਦੇ ਵਿੱਚ ਆ, ਉਹਨੂੰ ਹੱਲ ਕੀਤਾ ਜਾਏਗਾ।
Thank you sir.
ਜੀ ਸਰ।
ਇੱਕ ਜਿਹੜਾ ਮੇਨ ਸਾਡਾ ਹੈਗਾ ਜਿਹੜਾ ਮੋਟਿਵ, ਜਿਹੜਾ ਤੁਹਾਡੇ ਪ੍ਰਤੀ ਮੀਡੀਆ ਜ਼ਰੀਏ ਮੈਸੇਜ ਦੇਣਾ ਚਾਹੁੰਦਾ ਲੋਕਾਂ ਨੂੰ, ਮੁਕਤਸਰ ਸ਼ਹਿਰ ਦੇ ਨਿਵਾਸੀਆਂ ਨੂੰ, ਕਿ ਜਿਹੜਾ ਅਸੀਂ ਇੱਕ ਡਰੱਗ ਦੇ ਖਿਲਾਫ ਮੁਹਿੰਮ ਵਿੱਢੀ ਹੈ, ਉਹ ਸਾਡਾ ਪ੍ਰੋਪਰ ਸਾਥ ਦਿਓ। ਜੇ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਹੈ, ਉਹ ਸਾਡੇ ਨਾਲ ਸ਼ੇਅਰ ਕਰੋ। ਪ੍ਰਾਈਵੇਟ ਤੌਰ ਤੇ ਮਿਲਣਾ ਚਾਹੁੰਦੇ, ਪਰਸਨਲ ਤੌਰ ਤੇ ਮਿਲਣਾ ਚਾਹੁੰਦੇ, ਤਾਂ ਸਾਨੂੰ ਮਿਲਣ ਆ ਕੇ ਸਾਡੇ ਕੰਟਰੋਲ ਰੂਮ ਦੇ ਨੰਬਰ ਨੇ, ਉੱਥੇ ਸਾਨੂੰ ਕਾਲ ਕੀਤੀ ਜਾਵੇ। ਤੁਹਾਡਾ ਜਿਹੜਾ ਨਾਮ ਹੈ ਬਿਲਕੁਲ ਗੁਪਤ ਰੱਖਿਆ ਜਾਏਗਾ, ਜਿਹਦੇ ਨਾਲ ਆਪਾਂ ਚੰਗਾ ਇੱਕ ਸਮਾਜ ਸਿਰਜ ਸਕੀਏ ਵਧੀਆ ਤਰੀਕੇ ਨਾਲ। ਆਪਾਂ ਜਿੰਨੇ ਵੀ ਡਰੱਗ ਪੈਡਲਰਸ ਨੇ, ਸਮਗਲਰ ਨੇ, ਪੁਲਿਸ ਤਾਂ ਆਪਣਾ ਕੰਮ ਕਰ ਰਹੀ ਹੈ, ਪਰ ਤੁਹਾਡੀ ਵੀ ਜ਼ਿੰਮੇਵਾਰੀ, ਇੱਕ ਸ਼ਹਿਰ ਨਿਵਾਸੀ ਹੋਣ ਦੇ ਤੁਹਾਡੀ ਜ਼ਿੰਮੇਵਾਰੀ ਬਣਦੀ ਕਿ ਆਪਣੀ ਜੇ ਕੋਈ ਇਨਫੋਰਮੇਸ਼ਨ ਨੇੜੇ ਤੇੜੇ ਕੋਈ ਹੈਗਾ ਤਾਂ ਪੁਲਿਸ ਨਾਲ ਜ਼ਰੂਰ ਸਾਂਝੀ ਕੀਤੀ ਜਾਵੇ।
ਸਰ, ਪਰਚੇ ਕਾਫੀ ਹੋਏ ਆ ਐਨਡੀਪੀਐਸ ਦੇ, ਅੱਗੇ ਵੀ ਕੋਈ ਲਿੰਕ ਟ੍ਰੇਸ ਕਰ ਰਹੇ ਹੋ ਕਿ ਉੱਥੇ ਹੀ ਛੱਡ ਦਿੱਤਾ ਗਿਆ ਕੰਮ?
ਨਹੀਂ, ਬਿਲਕੁਲ, ਦੇਖੋ, ਇਹਦਾ ਫਾਰਵਰਡ ਬੈਕਵਰਡ ਲਿੰਕੇਜ ਤੇ ਹਮੇਸ਼ਾ ਕੰਮ ਹੁੰਦਾ ਹੈ ਤੇ ਅੱਗੇ ਵੀ ਹੋਏਗਾ। ਸਾਈਬਰ ਕ੍ਰਾਈਮ ਅੱਜ ਕੱਲ੍ਹ ਸਮਾਜ ਦੇ ਵਿੱਚ ਇੱਕ ਨਵਾਂ ਕ੍ਰਾਈਮ, ਸਾਈਬਰ ਕ੍ਰਾਈਮ, ਜਿਹਨੂੰ ਲੈ ਕੇ ਪੰਜਾਬ ਪੁਲਿਸ ਬੜੀ ਤਤਪਰ ਆ। ਜਿਹੜੇ ਸਾਡੇ ਟੈਕਨੀਕਲ ਸੈੱਲ ਵਾਲੇ, ਸਾਡੇ ਸਾਈਬਰ ਕ੍ਰਾਈਮ ਤੁਸੀਂ ਦੇਖਿਆ ਹੋਵੇਗਾ ਕਿ ਆਲ ਓਵਰ ਪੰਜਾਬ 'ਚ ਇੱਕ ਪੀਐਸ ਸਾਈਬਰ ਕ੍ਰਾਈਮ ਬਣ ਗਿਆ, ਥਾਣਾ ਬਣਨ ਲੱਗ ਗਿਆ। ਉਹਦੇ 'ਚ ਕਾਫੀ ਸ਼ਿਕਾਇਤਾਂ ਆਉਂਦੀਆਂ ਨੇ, ਕੰਪਲੇਂਟਸ ਆਉਂਦੀਆਂ ਨੇ ਲੋਕਾਂ ਦੀਆਂ। ਉਹ ਲੋਕੀ ਅਵੇਅਰ ਨਹੀਂ ਹੈਗੇ ਬੇਸਿਕਲੀ। ਜਦੋਂ ਤੱਕ ਆਪਾਂ ਸਮਾਜ ਆਪਣਾ ਅਵੇਅਰ ਨਹੀਂ ਹੁੰਦਾ, ਉਦੋਂ ਤੱਕ ਕ੍ਰਾਈਮ ਨੂੰ ਆਪਾਂ ਨੱਥ ਨਹੀਂ ਪਾ ਸਕਦੇ। ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਇਹੋ ਅਪੀਲ ਕਰਦਾ ਕਿ ਕਈ ਵਾਰੀ ਤੁਹਾਨੂੰ ਰੈਂਡਮਲੀ ਕਾਲ ਆ ਜਾਂਦੀ ਆ ਕਿ ਆਪਣਾ ਫਲਾਨਾ ਤੁਹਾਡੀ ਸ਼ਾਪਿੰਗ ਕਰਾਉਂਦੇ ਆ ਜੀ, ਤੁਹਾਡਾ ਇੰਨਾ ਹੋ ਗਿਆ ਬੈਂਕ ਬੈਲੈਂਸ ਆ ਜੀ, ਤੁਸੀਂ ਆਪਣਾ OTP ਵਗੈਰਾ ਦਿਓ, ਸ਼ੇਅਰ ਕਰੋ। ਸਭ ਤੋਂ ਪਹਿਲਾਂ ਤੇ ਆਪਣਾ ਕੋਈ ਵੀ ਜਿਹੜਾ ਪ੍ਰਾਈਵੇਸੀ ਹੈ, ਕਿਸੇ ਨਾਲ ਸ਼ੇਅਰ ਨਹੀਂ ਕਰਨੀ। ਜਦੋਂ ਤੱਕ ਤੁਸੀਂ ਕਿਸੇ ਨਾਲ ਆਪਣਾ OTP share ਨਹੀਂ ਕਰਦੇ, ਉਦੋਂ ਤੱਕ ਤੁਸੀਂ ਸੇਫ ਹੈ ਜੀ।
ਸਰ, ਇੱਕ ਜਾਅਲੀ ਚੈੱਕ ਵਗੈਰਾ ਦੇ ਕੇ ਲੋਨ ਦਿਵਾਉਣ ਦਾ ਝਾਂਸਾ ਦੇ ਕੇ ਵੀ ਲੋਕਾਂ ਨਾਲ ਠੱਗੀ ਕਾਫੀ ਹੋ ਰਹੀ ਹੈ।
ਜੀ ਬਿਲਕੁਲ, ਇਹ ਵੀ ਸ਼ਿਕਾਇਤਾਂ ਆਈਆਂ ਨੇ, ਇਹਦੇ ਕੰਪਲੇਂਟਸ ਆਈਆਂ ਨੇ। ਇਹਦੇ ਪ੍ਰਤੀ ਵੀ ਜਿਹੜੀ ਹੈਗੀ ਆ ਸਾਡੇ ਸਾਈਬਰ ਜਿਹੜੇ ਹੈਗੇ ਨੇ ਇੰਸਪੈਕਟਰ ਨੇ, ਉਹ ਬਹੁਤ ਵਧੀਆ ਤਰੀਕੇ ਨਾਲ ਇਹਨੂੰ ਕੰਮ ਕਰ ਰਹੇ ਆ। ਤੁਸੀਂ ਦੇਖਿਆ ਹੋਵੇਗਾ ਪਿੱਛੇ ਜਿਹੇ ਵੀ ਅਸੀਂ ਥੋੜ੍ਹਾ ਮਹੀਨਾ ਕੁ ਪਹਿਲੋਂ 5 ਕਰੋੜ ਦੀ ਕਿਸੇ ਨਾਲ ਠੱਗੀ ਵੱਜੀ ਸੀ, ਉਹ ਵੀ ਅਸੀਂ ਟਰੇਸ ਕੀਤਾ ਸੀ ਮੁਕੱਦਮਾ। ਉਹ ਕਾਫੀ ਵੱਡਾ, ਉਹ 'ਚ ਬੈਕਵਰਡ ਲਿੰਕੇਜ, ਫਾਰਵਰਡ ਲਿੰਕੇਜ ਅਸੀਂ ਗਏ ਸੀ, ਕੋਈ out of state, out of country, ਉੱਧਰ ਨੂੰ ਲਿੰਕ ਜੁੜਦੇ ਨੇ ਉਹਨਾਂ ਦੇ।
ਸਰ, ਜੇ ਜ਼ਿਲ੍ਹੇ 'ਚ ਕਿਸੇ ਨਾਲ ਇਹੋ ਜਿਹੀ ਘਟਨਾ ਹੁੰਦੀ ਹੈ ਤਾਂ ਪੁਲਿਸ ਉਹਨੂੰ ਕਿਹੋ ਜਿਹਾ ਸਹਿਯੋਗ ਦੇਊਗੀ? ਲੋਕ ਇਹਦੇ ਲਈ ਕੀ ਕਰ ਸਕਦੇ ਆ, ਕਿਵੇਂ ਰਾਬਤਾ ਬਣਾਉਣ ਤੁਹਾਡੇ ਨਾਲ?
ਦੇਖੋ ਜੀ, ਸਭ ਤੋਂ ਪਹਿਲਾਂ ਜਦੋਂ ਤੁਹਾਡੇ ਕਿਸੇ ਨਾਲ ਵੀ, ਰੱਬ ਨਾ ਕਰੇ ਕਿਸੇ ਨਾਲ ਕੋਈ ਘਟਨਾ ਹੋ ਜਾਂਦੀ ਹੈ, ਕੋਈ ਪੈਸਿਆਂ ਦੀ ਠੱਗੀ ਕਿਸੇ ਨਾਲ ਵੱਜਦੀ ਹੈ, ਬੈਂਕ ਅਕਾਊਂਟ ਦੇ ਵਿੱਚੋਂ ਜਾਂ ਪੈਸੇ ਹੁੰਦੇ ਨੇ, ਸਭ ਤੋਂ ਪਹਿਲਾਂ ਕੰਮ ਇਹ ਆ ਵੀ ਤੁਸੀਂ ਸਭ ਤੋਂ ਪਹਿਲਾਂ ਸਾਡੇ ਜਿਹੜੇ ਸਾਈਬਰ ਦੇ ਵਿੱਚ ਹੈਗਾ ਆ ਕੰਟਰੋਲ ਰੂਮ ਤੇ ਫੋਨ ਕਰੋ। ਫਿਰ ਨੰਬਰ ਨੇ ਉਹਨਾਂ ਦੇ, ਹੈਲਪਲਾਈਨ ਨੰਬਰ ਨੇ 112 ਜਾਂ ਹੋਰ 1930, ਉਹਨਾਂ ਤੇ ਕਾਲ ਕਰਕੇ ਤੁਸੀਂ ਤੁਰੰਤ ਸਾਨੂੰ ਇਨਫੋਰਮ ਕਰੋ। 1930 ਤੇ ਅਸੀਂ ਕਾਲ ਕਰਦੇ ਹਾਂ। ਉਹਦੇ ਵਿੱਚ ਕਈ ਵਾਰੀ ਤੁਹਾਡੇ ਬੈਂਕ 'ਚੋਂ ਜੇ ਸਪੋਜ਼ ਪੈਸੇ ਨਿਕਲੇ ਨੇ, ਉਹ ਜਦੋਂ ਸਮਾਂ ਰਹਿੰਦੇ ਆ, ਜੇ ਅਸੀਂ ਉਸੇ ਖਾਤੇ ਨੂੰ, ਅਸੀਂ ਬੈਂਕ ਅਕਾਊਂਟ ਨੂੰ ਬਲੌਕ ਕਰ ਦਈਏ, ਉਹ ਤੁਹਾਡੇ ਪੈਸੇ ਉਹਦੇ ਬਚਾਅ ਹੋ ਜਾਂਦਾ ਨੁਕਸਾਨ ਹੋਣ।
ਠੀਕ ਹੈ ਜੀ, thank you sir.